ਤੁਸੀਂ ਕਈ ਵਾਰੀ ਦੇਖਿਆ ਹੋਣਾ ਵੀਡੀਓ ਸੋਨੂ ਸੀਤੋ ਵਾਲੇ ਨਾਲ ਫਸਾਉਂਦੇ ਰਹਿੰਦੇ ਆ, ਬੱਬੂ ਮਾਨ ਨਾਲ ਜੁੜੀ ਆ ਇਹ ਗੱਲ, ਤੁਹਾਨੂੰ ਦੱਸਦੇ ਆ। ਇਹ ਵਿਚਾਰਾ ਪਿਛਲੇ ਦਿਨੀਂ ਮਿੰਨਤਾਂ ਕਰਦਾ, ਮੇਰੀ ਨਿਆਣੇ ਦੀ ਫੀਸ ਹੀ ਨਹੀਂ ਕੋਈ ਦੇ ਰਿਹਾ, ਮੈਂ ਨਿਆਣਿਆਂ ਦੀ ਫੀਸ ਭਰਨੀ। ਇਹਨੂੰ ਵੀਡੀਓ 'ਚ ਲੈ ਕੇ ਕਦੀ ਕੋਈ ਤੁਰਿਆ ਫਿਰਦਾ, ਕੋਈ ਮੋਗੇ ਦਾ, ਕੋਈ ਕਿਤੇ ਦਾ, ਵਿਚਾਰੇ ਦੀ ਫੀਸ ਕੋਈ ਦਿੰਦਾ ਨਹੀਂ ਹੈਗਾ। ਉਹ ਕੀ ਯਾਰ, ਤੁਸੀਂ ਇਹਦੇ ਵਿਊ ਇੰਨੇ ਲੈਂਦੇ ਆ, ਇਹਨੂੰ ਨਾਲ ਲੈ ਕੇ ਤੁਰੇ, ਕਦੀ ਸੋਨੂ ਸੀਤੋ ਵਾਲੇ ਨਾਲ ਫਸਾਉਂਦੇ, ਦੰਦ ਕੱਢੀ ਜਾਂਦੇ ਆ ਵੀ 2 ਰੁਪਈਏ ਨਹੀਂ ਦੇ ਸਕਦੇ। ਜਦੋਂ ਪਤਾ ਲੱਗਾ ਬੱਬੂ ਮਾਨ ਦੀ ਸੰਸਥਾ ਨੂੰ, ਉਹ ਜਿਹੜੀ ਖੋਲ੍ਹੀ ਹੋਈ ਆ ਉਹਨਾਂ ਨੇ ਹੋਪ ਵਨ ਚਾਂਸ, ਉਹਨਾਂ ਨੇ ਵਿਚਾਰੇ ਨੇ ਆ ਕੇ ਚੁੱਪ ਚਪੀਤੇ ਦੀ ਫੀਸ ਭਰ ਦਿੱਤੀ। ਸੋ ਬੱਬੂ ਮਾਨ ਨੂੰ ਬੜਾ ਭੰਡਦੇ ਆ ਲੋਕ, ਬੜਾ ਕੁਝ ਕਹਿੰਦੇ ਆ, ਉਹ ਬੰਦੇ ਤਾਂ ਕੁਝ ਦੱਸਦੇ ਨਹੀਂ ਅਸੀਂ ਕੀ ਕਰ ਰਹੇ ਆ ਲੋਕਾਂ ਲਈ। ਤੇ ਆਹ ਜਿਹੜੇ ਬਾਅਦ 'ਚ ਗਾਲਾਂ ਕੱਢਦੇ ਆ, ਕਦੀ ਸਿੱਧੂ ਦਾ ਨਾਂ ਲੈ ਕੇ ਤੇ ਕਦੀ ਕੁਝ, ਵੱਡੇ ਸਿੱਧੂ ਦੇ ਫੈਨ ਵੀ ਬਣੇ ਹੋ ਉੱਦਾਂ, ਤੇ ਸਿੱਧੂ ਦੇ ਫੈਨਾਂ ਦੇ ਤੋਂ ਗਾਲਾਂ ਕਢਵਾਉਂਦੇ ਕਦੀ ਬੱਬੂ ਮਾਨ ਵਰਗਿਆਂ ਨੂੰ, ਕਦੀ ਵਿਚਾਰੇ ਇੱਦਾਂ ਦੇ ਗਰੀਬਾਂ ਨੂੰ ਵਰਤ ਕੇ। ਜੋ ਸੋਨੂ ਸੀਤੋ ਵਾਲੇ ਨਾਲ ਹੋਇਆ, ਉਹ ਇਸ ਵਿਚਾਰੇ ਨਾਲ ਹੋਣਾ। ਸੋ ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ ਨਾ ਬੱਬੂ ਬਾਈ ਵਰਗਿਆਂ ਨੇ, ਉਹ ਤਾਂ ਦੱਸਦੇ ਵੀ ਨਹੀਂ, ਅਗਲੇ ਚੁੱਪ ਚਪੀਤੇ ਫੀਸ ਭਰ ਕੇ ਚਲੇ ਵੀ ਗਏ। ਨਾ ਉਹਨੀ ਵੀਡੀਓ ਆ ਤਾਂ ਚਲੋ ਮਾੜਾ ਮੋਟਾ ਕਿਤੇ ਉਹ ਪਤਾ ਲੱਗ ਗਿਆ ਨਾ, ਤਾਂ ਤੁਹਾਡੇ ਸਾਹਮਣੇ ਲੈ ਆਂਦਾ। ਚਲੋ ਚੰਗੀਆਂ ਗੱਲਾਂ ਪਤਾ ਵੀ ਲੱਗਣੀਆਂ ਚਾਹੀਦੀਆਂ। ਐਦਾਂ ਆ ਚੁੱਪ ਚਪੀਤੇ ਬੱਬੂ ਮਾਨ ਦੀ ਸੰਸਥਾ ਵਾਲਿਆਂ ਨੇ ਇਹਦੇ ਬੱਚਿਆਂ ਦੀ ਫੀਸ ਭਰੀ, ਜੋ ਵਧੀਆ ਗੱਲ ਆ ਯਾਰ, ਮਾਣ ਆ ਸਾਨੂੰ ਬੱਬੂ ਮਾਨ ਤੇ।